ਕਿ ਜਨ ਜਾਤਰ ਕਰਨ ਕਿ ਕੋਈ ਤੁਸੀਂ ਗਾਂਹ ਨਹੀਂ ਦੇ ਸਕਦੇ ਆ ਸਰਕਾਰ ਦੀ ਸਕੀਮ ਹੈ ਮੇਰਾ ਮਾਨ ਸਨਮਾਨ ਦੀ ਸਕੀਮਾਂ ਇੰਤਛੀ ਦੇ ਪਰਵਾਹ ਦਾ ਜਸ਼ੀਦ ਦੇ ਜਾਨ ਦਾ ਕੋਈ ਮੁੱਲ ਨਹੀਂ ਹੈ 1 ਕਰੋੜ ਰੁਪਏ ਦਾ ਆਰਥਿਕ ਸਹਾਰਾ ਤਾਂ ਕਵੀਲਦਾਰੀ ਚੱਲਦੀ ਰਹੇ ਬੱਚੇ ਪੜਾਏ ਜਾਣ ਤੇ ਕੋਈ ਆਰਥਿਕ ਤੰਗੀ ਨਾ ਆਵੇ ਜਸ਼ੀਦ ਪਰਵਾਰ ਨੂੰ ਐਸੀ ਸਕੀਮ ਦਿੱਲੀ ਚ ਵੀ ਚੱਲਦੀ ਆ ਰਹੀ ਬਿਗੜਵਾਲ ਸਾਹਿਬ ਨੇ ਸ਼ੁਰੂ ਕੀਤੀ ਸੀ ਦਿੱਲੀ ਦੇ ਵੀ ਜਾਂ ਕੋਈ ਪੁਲਿਸ ਵਾਲਾ ਜਾਂ ਕੋਈ ਫੌਜਦਾਰੀ ਕਰਨ ਜੀ ਡਿਊਟੀ ਦਾ ਚੀਜ਼ 1 ਕਰੋੜ ਰੁਪਏ ਆ ਰਹੀ ਹੈ ਜਿਹੜੇ ਸੀ ਸ੍ਰਿੰਦਰ ਸਿੰਘ ਉਹਨਾਂ ਦੇ ਨਾਮ ਤੇ ਇੱਕ ਗੇਟ ਬਣੂਗਾ ਯਾਰ ਇੱਕ ਟੂੜੀਆਂ ਪਿੰਡ ਦੇ ਵਿੱਚ ਖੋਹੋ ਦੇ ਵਿੱਚ ਬਹੁਤ سارے ਬੱਚੇ ਨੈਸ਼ਨਲ ਲੈਵਲ ਤੇ ਖੇਡ ਨਹੀਂ ਆਉਂਦੇ ਭਗਵਾਨ ਜੀ ਖੇਡ ਕਰਨ ਇਹ ਇੱਕ ਸਪான்ਸਰ ਸੀ ਇਸ ਪਰ ਵੀ ਆਵੰਦੇ ਇਥੋਂ ਅਮੀਰガル ਵਾਲੀ ਦੀ ਸੜਕ ਉਹ ਵੀ ਸੀ ਦੇ ਨਾਮ ਤੇ ਬਣਾਈ ਜਿਸ ਤਰ੍ਹਾਂ ਦੇ ਇਹੋ ਦੌਰਾ ਦਾ ਕਹਾੜਾ ਕੀਤਾ ਇਹ ਹੈ ਕਿ ਜੇ ਭਾੜਾ ਹੁਣ ਤੋਂ ਬਾਅਦ ਜਿੰਨਾ ਮੁਆਵਜ਼ੇ ਦੀ ਵਿੱਚ ਪੈਸੇ ਜਾਂਦੇ ਨੇ ਜਿਉਹ ਤੋਂ ਅੱਧਿਆਂ ਤੋਂ ਵੀ ਘੱਟ ਸਫਾਈ ਤੇ ਲੱਗ ਜਾਣ ਪਹਿਲੀ ਹੜਾ ਵਈਨਾ ਹੈਨਾ ਜੋ ਅਸੀਂ ਪਹਿਲਾਂ ਹੀ ਤਿਆਰੀ ਕੀਤੀ ਹੋਈ ਐ ਇਸ ਵਾਰ ਪਹਿਲਾਂ ਕਿਸੇ ਪਿਛਲੇ ਸਾਲ ਵੀ ਪਰ ਇਸ ਸਾਲ ਬਹੁਤ ਜ਼ਿਆਦਾ ਪਾਣੀ ਆ ਗਿਆ ਸੀਗਾ 8-9 ਜੁਲਾਈ ਨੂੰ ਹੜਾ ਹਾਦਸਾ ਸੀ ਜੋ ਕਿ ਆਮ ਤੌਰ ਤੇ ਹਰ ਵਾਰ ਹੁੰਦਾ ਨਹੀਂ ਸੁਪਰਵਾਤਨਾ ਕੀ ਮਦਦ ਕਰਦੇ ਆ ਕਿ ਦਿਨ ਦੇਖ ਲੈਣਾ ਪੈਣ ਪਰ ਸਾਡੇ ਵੱਲੋਂ ਮਨੁੱਖੀ ਕਮੀ ਕਰਕੇ ਕੋਈ ਕੋਈ ਬੰਨਣਾ ਟੁੱਟੇ ਕੋਈ ਕਿਨਾਰਾ ਟੁੱਟੇ ਜਿਸ ਕਰਕੇ ਅੱਜ ਸਾਰੇ ਆਸਰਾ ਨਾਲ ਲੈ ਗਏ ਸਰਕਾਰ ਦੇ ਤਾਂ ਜਾਰੀ ਕੀਤੀ ਹੈ ਨਾ ਬੋਰੀਆਂ ਦੀ ਘਾਟ ਨਾ ਹੋਵੇ ਸਾਡੇ ਕੋਲ ਜੀਸੀਬੀ ਹੋਵੇ ਲੋਕ ਆਪ ਵੀ ਮੌਮਦਲ ਕਰ ਦਿੰਦੇ ਆ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਕਿੱਥੋਂ ਕਿੱਥੋਂ ਕਮਜ਼ੋਰ ਹੈ ਕਿਤੇ ਕਿਤੇ ਜਿਹੜੇ ਕਮੀਆਂ ਨੇ ਉਹ ਲੋਕਾਂ ਨੂੰ ਨਾਲ ਲੈ ਕੇ ਇਸ ਇਲਾਕੇ ਨੂੰ ਮੈਂ ਬਹੁਤ ਚਿੰਤਤ ਹਾਂ ਮੇਰਾ ਤਾਂ ਕਰਮ ਘੁੰਮ ਨਹੀਂ ਰਹੀ ਸਭ ਤੋਂ ਪਹਿਲਾਂ ਵੋਟਾਂ ਦੇ ਵਿੱਚ ਜੂ ਖੜੇ ਹੋ ਸੀ ਇਸ ਇਲਾਕੇ ਚ ਜੀ ਇਹਨਾਂ ਇਹਨਾਂ ਪਿੰਡਾਂ ਨੂੰ ਜੇ ਨਹੀਂ ਦੇ ਸਕਦੇ ਸੋ ਸਰਕਾਰ ਵੱਲੋਂ ਜੋ ਵੀ ਹੋਊਗਾ ਬਣਦਾ ਇਹ ਕਿਰਪਾ ਮੰਗਣ ਕੇ ਸਵਾਰ ਕੇ ਦਿਮਾਗ ਇਹ ਮੈਂ ਇਹ ਵੀ ਉਹਨੂੰ ਲਾ ਕੇ ਉੱਥੇ ਤੇ ਲੋਕਾਂ ਨੂੰ ਅਜੀਖੋ ਗਵਸਦਾ ਦੇਖਣਾ ਚਾਹੀਦਾ ਕਿਉਂਕਿ ਫੇਈਂ ਕੰਡੇ ਜਿਹਨਾਂ ਵਿੱਚ ਲੋਕਾਂ ਨੇ ਡੱਕਿਆ ਵੀ ਸਾਨੂੰ ਕੰਮੀਆਂ ਨਾਲ ਨਜ਼ਰ ਆਉਂਦੀਆਂ ਨੇ ਉਹ ਪੂਰੀ ਆ ਜਾਣ ਪੂਰੀ ਆ ਜਾਣ ਉਹ ਕਿ ਇਹ ਟਾਈਮ ਹੈਗਾ ਜੋ ਜੀਸੀਬੀਆਂ ਜਾ ਸਕਦੀਆਂ 15-20 ਦਿਨਾਂ ਬਾਅਦ ਉੱਥੇ ਚੋਂ ਨਾ ਲਾ ਕੇ ਜਿਹੜਾ ਫੇਈਂ ਨਹੀਂ ਜਾ ਸਕਦਾ ਸੋ ਅਸੀਂ ਪਹਿਲੇ ਚਾਹੁੰਦੇ ਹਾਂ ਇਸ ਵਾਰ ਬਹੁਤ ਚਿਰ ਪਹਿਲੇ ਬਜਟ ਜਾਰੀ ਕਰਦਾ ਸੀ ਅਸੀਂ ਤਾਂ ਹੁਣ ਜਾਇਜ਼ਾ ਲੈਣ ਹੀ ਆਇਆ ਕਿ ਕੀ ਹੋਊਗਾ 2.5 ਲੱਖ ਦੇ ਕਰੀਬ ਬੋਰੀ ਪਈ ਹੈ ਸਾਡੇ ਕੋਲ ਜਿਹੜੇ 1 ਲੱਖ 10 ਹਜ਼ਾਰ ਤਾਂ ਭਰੀ ਪਈ ਹੈ ਤੇ ਬਾਕੀ ਕਲਕ 40000 ਜਿਹੜੀ ਹੈ ਉਹ ਹੋਰੀ ਸਾਡੇ ਕੋਲ ਪਈ ਹੈ ਹਫਤੇ ਦੇ ਵਿੱਚ ਉਹ ਭਰ ਕੇ ਜਿੱਥੇ ਜਿੱਥੇ ਕਮਜ਼ੋਰੀਆਂ ਨੇ ਜਾਂ ਕਿਨਾਰੇ ਕਮਜ਼ੋਰ ਨੇ ਉੱਥੇ ਉੱਥੇ ਬਚਾ ਲਿਆ